ਵੀ ਬਾਰਾਂ ਵੱਜ ਗਏ, ਰਾਜਪੁਰੇ ਤੋਂ ਅੱਧੇ ਘੰਟੇ ਦਾ ਰਸਤਾ ਹੈ। ਉਹ ਆਂਹਦੇ ਚਲੋ ਦੇਖਦੇ ਹਾਂ। ਉਹ ਫਿਰ ਇੱਧਰ ਨੂੰ ਇੱਧਰੋਂ ਹੀ ਜਾਣਾ ਸੀ, ਉਹ ਫਿਰ ਵਹਿੰਦੇ ਆਏ, ਫਿਰ ਇਹ ਗੱਡੀ ਇੱਥੇ ਖੜੀ ਸੀ ਜੀ। ਗੱਡੀ ਲੋਕ ਨਹੀਂ ਸੀ ਹੈਗੀ, ਵਿੱਚੋਂ ਵੇਖਿਆ ਤੇ ਉਹ ਖੂਨ ਦੇ ਨਿਸ਼ਾਨ ਪਏ ਹਨ ਵਿੱਚ। ਫਿਰ ਉਦੋਂ ਤੋਂ ਹੀ ਭਾਲ ਕਰ ਰਹੇ ਹਾਂ ਜੀ, ਰਾਤ ਵੀ ਭਾਲ ਕਰਦੇ ਰਹੇ। ਪੁਲਿਸ ਨੂੰ ਉਸੇ ਟਾਈਮ ਸੂਚਿਤ ਕੀਤਾ, ਪੁਲਿਸ ਵੀ ਰਾਤ ਭਾਲ ਕਰਦੀ ਰਹੀ, ਹੁਣ ਵੀ ਭਾਲ ਕਰਦੀ ਵੀ ਮਿਲਿਆ ਨਹੀਂ ਜੀ ਤੱਕ।
ਤੈਨਾਤ ਕਿਹਦੇ ਨਾਲ ਸੀਗੇ, ਕਿਹਦੇ ਨਾਲ ਸੀਗੇ ਗੰਨਮੈਨ?
ਇਹ ਜੀ ਅ, ਜੀ SSP ਹੈ ਜੀ ਮਨਦੀਪ ਸਿੰਘ, ਹਾਂ, ਮੋਹਾਲੀ ਗਰਗ ਜੀ, ਉਹਦੇ ਨਾਲ ਗੰਨਮੈਨ ਸਨ ਬਤੌਰ ਮਨਦੀਪ ਗਰਗ ਨਾਲ ਸੀ।
ਕਿੰਨੇ ਸਮੇਂ ਤੋਂ ਸੀਗੇ ਜੀ?
ਦੋ ਕੁ ਸਾਲਾਂ ਤੋਂ ਜੀ ਉਹਨਾਂ ਨਾਲ,
ਨਹੀਂ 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 ਸ਼ੁਰੂ ਤੋਂ ਹੀ।
ਤਾਂ ਤਿੰਨ ਚਾਰ ਸਾਲ ਹੋ ਗਏ ਨੇ ਜੀ ਉਹਨਾਂ ਨਾਲ ਹੀ, ਮਤਲਬ ਬਹੁਤ ਮਤਲਬ ਵਧੀਆ ਡਿਊਟੀ ਨਿਭਾ ਰਹੇ ਸਨ ਤੇ ਹਫ਼ਤੇ ਬਾਅਦ ਜਿਵੇਂ ਆਉਂਦੇ ਹਨ ਘਰ, ਹੁਣ ਵੀ ਇਦਾਂ ਹੀ ਹਫ਼ਤੇ ਬਾਅਦ ਹੀ ਆ ਰਹੇ ਸਨ ਤੇ ਉਹ ਘਰ ਦੇ ਉਡੀਕਦੇ ਹਨ ਪਏ ਤੇ ਆ ਵਾਕਾ ਹੋ ਗਿਆ ਜੀ। ਕੁਛ ਨਹੀਂ, ਅੰਮ੍ਰਿਤ ਛਕਿਆ ਹੋਇਆ ਹੈ ਜੀ ਉਹਨਾਂ ਨੇ ਤੇ ਕੋਈ ਕੀ ਭਾਣਾ ਵਰਤ ਗਿਆ ਕੋਈ ਪਤਾ ਨਹੀਂ ਲੱਗਿਆ।
ਕਦੋਂ ਆਖਰੀ ਵਾਰੀ ਗੱਲ ਕਦੋਂ ਹੋਈ ਸੀਗੀ, ਤੋਂ ਪਤਾ ਲੱਗਿਆ ਕੁਝ ਵੀ ਕਿੱਥੇ?
ਇਹ ਦਸ ਵਜੇ ਉਹਦੀ ਮਿਸਿਸ ਨਾਲ ਵੀਡੀਓ ਕਾਲ ਤੇ ਗੱਲ ਹੋਈ ਜੀ, ਕਹਿੰਦਾ ਮੈਂ ਰਾਜਪੁਰੇ ਆ ਗਿਆ ਤੇ ਮੈਂ ਬਸ ਘੰਟੇ ਦੇ ਚ ਪਹੁੰਚ ਜਾਣਾ ਵਾਂ। ਫਿਰ ਉਹ ਉਡੀਕਦੇ ਰਹੇ, ਰਾਤ ਬਾਰਾਂ ਵੱਜ ਗਏ, ਸਵਾ ਬਾਰਾਂ ਹੋ ਗਏ। ਫਿਰ ਉਹਨਾਂ ਦੱਸਿਆ ਦੂਜੇ ਪਰਿਵਾਰ ਨੂੰ ਵੀ ਆਏ ਨਹੀਂ ਇਦਾਂ, ਵੀ ਦੇਖੋ ਸੀ ਜਾ ਕੇ ਵੀ ਫੋਨ ਬੰਦ ਹੋਣ ਲੱਗ ਗਿਆ। ਜ- ਫੋਨ ਬੰਦ ਹੋਣ ਲੱਗ ਗਿਆ ਤੇ ਫਿਰ ਉਹਨਾਂ ਨੂੰ ਆਖਿਆ ਵੀ ਵੇਖੋ ਸੋ ਜਾ ਕੇ। ਫਿਰ ਜਦੋਂ ਉਹਨਾਂ ਵੇਖਿਆ ਰਾਤ ਇੱਕ ਵਜੇ ਆ ਕੇ ਫਿਰ ਗੱਡੀ ਇੱਥੇ ਖੜੀ, ਗੱਡੀ ਖੁੱਲੀ, ਕੋਈ ਖੋਲੀ, ਵਿੱਚ ਖੂਨ ਦੇ ਨਿਸ਼ਾਨ ਜੀ। ਫਿਰ ਹੋਰ ਵੀ ਸਾਨੂੰ ਸ਼ੱਕ ਪੈ ਗਿਆ ਵੀ ਇਹ ਤਾਂ ਫਿਰ ਗੜਬੜ। ਫਿਰ ਰਾਤ ਹੀ ਵਹਿੰਦੇ ਰਹੇ ਇੱਥੇ ਸਾਰੇ, ਪੁਲਿਸ ਵੀ ਆ ਗਈ, ਉਹਨਾਂ ਨੂੰ ਸਾਰੇ ਵਹਿੰਦੇ ਰਹੇ ਤਾਂ ਕੋਈ ਪਤਾ ਨਹੀਂ।
ਕੋਈ ਮੋਬਾਈਲ ਮੋਬਾਈਲ ਮਿਲਿਆ ਉਹਨਾਂ ਦਾ?
ਨਾ, ਉਹਨਾਂ ਦਾ ਮੋਬਾਈਲ ਨਹੀਂ ਮਿਲਿਆ ਜੀ, ਮੋਬਾਈਲ ਵੀ ਨਹੀਂ ਮਿਲਿਆ। ਪਰਸ ਸੀ ਉਹਨਾਂ ਦਾ, ਉਹ ਵਿੱਚ ਹੀ ਪਿਆ ਹੈ ਤੇ ਮੋਬਾਈਲ ਵੀ ਨਹੀਂ, ਚਾਬੀ ਵੀ ਨਹੀਂ ਮਿਲੀ, ਮੋਬਾਈਲ ਵੀ ਨਹੀਂ ਮਿਲਿਆ। ਹਾਂਜੀ।
ਬਈ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ ਇਹਨਾਂ ਦੇ?
ਪਰਿਵਾਰ ਦੇ ਵਿੱਚ ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਫੌਜ 'ਚ ਅਹ, ਫੌਜ 'ਚ ਡਿਊਟੀ ਕਰਦੇ ਨੇ ਤੇ ਇੱਕ ਇਹਨਾਂ ਦੇ ਫਾਦਰ ਸਾਹਿਬ ਨੇ, ਉਹ ਵੀ ਰਿਟਾਇਰ ਫੌਜ 'ਚ ਹੋਏ ਨੇ ਤੇ ਇੱਕ ਇਹਨਾਂ ਦੀ ਮਿਸਿਸ ਤੇ ਇੱਕ ਛੋਟਾ ਜਿਹਾ ਬੇਟਾ ਇਹਨਾਂ ਦਾ। ਹਾਲੇ ਉਮਰ ਵੀ ਕੋਈ ਖਾਸ ਨਹੀਂ ਹੈਗੀ, ਉਮਰ ਵੀ ਸਤਾਈ ਅਠਾਈ ਸਾਲ ਦੀ ਉਮਰ ਹੈ ਇਹਨਾਂ ਦੀ।
ਤੁਸੀਂ ਕਿਹਾ ਬੇਟਾ ਹੈਗਾ, ਬੇਟੇ ਦੀ ਉਮਰ ਕਿੰਨੀ ਕੁ ਹੈ ਇਹਨਾਂ ਦੀ?
ਬੇਟਾ ਤੇ ਤਿੰਨ ਸਾਲ ਦਾ ਸਾਲ, ਤਿੰਨ ਕੁ ਸਾਲ ਦਾ ਬੇਟਾ।
ਤਿੰਨ ਸਾਲ। ਜਿਸ ਤਰ੍ਹਾਂ ਹੁਣ ਗੱਡੀ ਮਿਲੀ ਹੈ ਨਾ, ਗੱਡੀ ਦੇ ਵਿੱਚੋਂ ਖੂਨ ਦੇ ਨਿਸ਼ਾਨ ਮਿਲੇ, ਜਿਸ ਤਰ੍ਹਾਂ ਦੱਸ ਰਹੇ ਨੇ ਨਾ, ਗੱਡੀ ਰਾਤੀ ਭਾਲ ਕੀਤੀ ਜਦੋਂ ਮਿਲੀ ਗੱਡੀ, ਤੇ ਕੋਈ ਰੰਜਿਸ਼ ਵਗੈਰਾ ਵੀ ਸੀ ਕਿ ਜਿਸ ਤਰ੍ਹਾਂ ਖੂਨ ਦੇ ਨਿਸ਼ਾਨ ਗੱਡੀ 'ਚ?
ਨਹੀਂ, ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ। ਇਹ ਤਾਂ ਬਹੁਤ ਜ਼ਿਆਦਾ ਸ਼ਰੀਫ ਸੀਗਾ, ਅੰਮ੍ਰਿਤ ਛਕਿਆ ਸੀਗਾ, ਆਪਣੀ ਡਿਊਟੀ ਕਰਦਾ ਸੀਗਾ ਮਨਦੀਪ ਕੌਰ ਮੈਡਮ ਨਾਲ ਤੇ ਉਹ ਬਹੁਤ ਬਹੁਤ ਸਿੰਸੀਅਰ ਬੱਚਾ ਸੀ ਯਾਰ। ਪਤਾ ਨਹੀਂ ਕਿਸੇ ਨਾਲ ਕੀ ਹੋਇਆ ਕੀ ਨਹੀਂ ਹੋਇਆ, ਰੱਬ ਜਾਣਦਾ ਕੀ ਭਾਣਾ ਵਾਪਰਿਆ।
ਕਦੀ ਕੋਈ ਪਰਿਵਾਰ ਦੇ ਵਿੱਚ ਗੱਲ ਕੀਤੀ ਸੀ ਕੋਈ ਵੀ ਇਸ ਤਰ੍ਹਾਂ ਕਿਸੇ ਨਾਲ?
ਨਾ ਜੀ ਨਾ, ਕਿਸੇ ਕਿਸੇ ਕਿਸਮ ਦਾ ਕੋਈ ਉਹਨਾਂ ਚ ਪਰਿਵਾਰ ਚ ਵੀ ਕੋਈ ਲੜਾਈ ਝਗੜਾ ਸੀ ਨਹੀਂ ਸੀ ਹੁੰਦਾ ਜੀ। ਬਹੁਤ ਮਿਲਣਸਾਰ ਬੱਚਾ ਸੀ ਜੀ। ਤੇ ਉਹ ਵੇਖ ਲਓ ਵੀ ਚਾਰ ਪੰਜ ਸਾਲਾਂ ਤੋਂ ਉਹਨਾਂ ਨਾਲ ਨੌਕਰੀ ਕਰ ਰਿਹਾ ਜਿਹੜੇ SSP ਨੇ, ਪਰਿਵਾਰ ਮੈਂਬਰਾਂ ਵਾਂਗੂ ਰਹਿੰਦਾ ਸੀ ਉਹਨਾਂ ਨਾਲ। ਤੇ ਪਤਾ ਨਹੀਂ ਇਹ ਹੁਣ ਕੀ ਭਾਣਾ ਵਰਤ ਗਿਆ। ਬਸ ਦਸ ਵਜੇ ਗੱਲ ਹੋਈ ਘਰਦਿਆਂ ਨਾਲ ਤੇ ਤੇ ਹਾਂ,
ਆਪਣੀ ਮਿਸਿਸ ਨੂੰ ਇਹਨਾਂ ਨੇ ਲਾਸਟ ਲੋਕੇਸ਼ਨ ਵੀ ਭੇਜੀ ਹੈ, ਲਾਸਟ ਲੋਕੇਸ਼ਨ ਭੇਜੀ ਉਹਨਾਂ ਨੇ ਰਾਜਪੁਰਾ ਟੱਪ ਕੇ। ਉਹਨਾਂ ਨੇ ਵੀ ਕਿਹਾ ਵੀ ਮੈਂ ਇੱਥੇ ਆ ਗਿਆ ਵਾਂ। ਜਦੋਂ ਉਹਨਾਂ ਨੇ ਲਾਸਟ ਲੋਕੇਸ਼ਨ ਭੇਜੀ ਹੈ, ਉਸ ਤੋਂ ਬਾਅਦ ਗੱਲ ਕੀਤੀ ਹੈ ਫੋਨ ਤੇ, ਉਦੋਂ ਬਾਅਦ ਉਹਨਾਂ ਦਾ ਫੋਨ ਬੰਦ ਹੋਇਆ, ਫੋਨ ਪਿੱਛੇ ਹੀ ਬੰਦ ਹੋ ਗਿਆ ਸੀਗਾ। ਉਹ ਤਾਂ ਫਿਰ ਜਦੋਂ ਨਹੀਂ ਪਹੁੰਚੇ ਘਰ, ਫਿਰ ਘਰਦਿਆਂ ਨੇ ਬਾਰਾਂ ਕੁ ਵਜੇ ਉਹਨਾਂ ਨੇ ਲੱਭਣਾ ਸ਼ੁਰੂ ਕੀਤਾ, ਆਣ ਕੇ ਗੱਡੀ ਵੇਖੀ, ਇੱਥੇ ਖੜੀ ਸੀ।
ਲੱਗਦਾ ਕੀ ਹੈ, ਮਤਲਬ ਗੱਡੀ ਦੀ ਹਾਲਤ ਦੇਖ ਕੇ, ਜਿਸ ਤਰ੍ਹਾਂ ਗੱਡੀ 'ਚ ਖੂਨ ਦੇ ਨਿਸ਼ਾਨ, ਫੋਨ ਵੀ ਨਹੀਂ ਹੈਗਾ ਨਾ ਉਹ ਲੱਭੇ ਗੱਡੀ 'ਚੋਂ ਖੂਨ ਦੇ ਨਿਸ਼ਾਨ, ਲੱਗਦਾ ਕੀ ਹੈ?
ਹੋਈ ਤਾਂ ਕਿਸੇ ਨਾਲ ਝੜ ਝੜਪੀ ਹੈ ਤਾਂ ਕਿ- ਇਹ ਤਾਂ ਜਾਂ ਤਾਂ ਕੋਈ ਥੋੜ੍ਹੇ ਬਹੁਤੇ ਪੈਸੇ ਹੁੰਦੇ ਨੇ ਜਿਵੇਂ ਪਰਸ 'ਚ, ਜਾਂ ਤਾਂ ਉਹਦੇ ਚੱਕਰਾਂ 'ਚ ਹੋਇਆ ਕੁਛ। ਹੁਣ ਇੱਦਾਂ ਤਾਂ ਹੈ ਨਹੀਂ ਉਹਦੇ ਪਰਸ 'ਚ ਪੰਜਾਹ ਰੁਪਈਏ ਹੋਣਗੇ, ਹੁਣ ਪ- ਪਰਸ 'ਚ ਤਾਂ ਸਾਰੇ ਪੰਜਾਹ ਰੁਪਈਏ ਨਿਕਲੇ ਨੇ। ਤੇ ਹੋਰ ਤਾਂ ਕੋਈ ਇੱਦਾਂ ਦਾ ਕੋਈ ਰੰਜਿਸ਼ ਤਾਂ ਉਹਦੀ ਕਿਸੇ ਨਾਲ ਵੀ ਨਹੀਂ ਹੈਗੀ। ਉਹ ਤੇ ਆਪਣੇ ਕੰਮ ਨਾਲ ਮਤਲਬ ਸੀ ਉਹਨਾਂ ਨੂੰ ਵੀ, ਕੰਮ ਤੇ ਜਾਂਦੇ ਹਨ, ਕੰਮ ਤੋਂ ਆਉਂਦੇ ਸਨ।
ਕੋਈ ਸ਼ਰਾਬ ਨਹੀਂ ਪੀਂਦਾ, ਇਹ ਅੰਮ੍ਰਿਤਧਾਰੀ ਬੰਦਾ, ਅੰਮ੍ਰਿਤ ਅੰਮ੍ਰਿਤ ਛਕਿਆ ਹੈ ਕਿ ਮੰਨ ਲਈਏ ਵੀ ਸ਼ਰਾਬ ਪੀਂਦਾ, ਉਹ ਵੀ ਕਿਸੇ ਨਾਲ ਲੜ ਪਿਆ, ਉਹਨਾਂ ਸ਼ਰਾਬ ਅੰਮ੍ਰਿਤ ਛਕਿਆ ਹੋਇਆ ਸੀ ਬੱਚੇ ਨੇ। ਹਾਂਜੀ,
ਇਸ ਸਮੇਂ ਪਰਿਵਾਰ ਦੀ ਹਾਲਤ ਕਿਸ ਤਰ੍ਹਾਂ ਦੀ ਹੈ?
ਬਹੁਤ ਮਾੜੀ ਜੋ ਉਹਦਾ ਘਰ ਵਿਚਾਰੇ, ਉਹ ਤਾਂ ਆਏ ਵੀ ਨਹੀਂ, ਅਸੀਂ ਆਏ ਹਾਂ ਜੀ ਜਿਹੜੇ ਮਾੜੇ ਮੋਟੇ ਰਿਸ਼ਤੇਦਾਰ
ਭਰਾ ਆ ਗਿਆ ਵਾਪਸ?
ਆ ਰਿਹਾ।
ਉਹ ਦੋ ਵਜੇ ਉਹਨਾਂ ਨੇ ਪਹੁੰਚ ਜਾਣਾ, ਦੋ ਵਜੇ ਦੀ ਉਹਨਾਂ ਦੀ ਅ, ਦੋ ਵਜੇ ਉਹਨਾਂ ਨੇ ਚੰਡੀਗੜ੍ਹ ਫਲਾਈਟ ਤੋਂ ਉਹਨਾਂ ਨੇ ਕਲਕੱਤੇ ਉਹਨਾਂ ਦੀ ਡਿਊਟੀ ਸੀਗੀ, ਉੱਥੋਂ ਆਉਂਦੇ ਪਏ ਨੇ, ਦੋ ਵਜੇ ਪਹੁੰਚਣਾ ਉਹਨਾਂ ਨੇ।
ਪੁਲਿਸ ਅਧਿਕਾਰੀ ਆਏ ਸੀ, ਕੀ ਕਹਿੰਦੇ ਨੇ?
ਉਹ ਕਹਿੰਦੇ ਨੇ ਲੱਭਾਂਗੇ ਜੀ, ਲੱਭ ਕੇ ਛੱਡਾਂਗੇ। ਜੇ ਸਾਡਾ ਵੀ ਇਹ ਮੁਲਾਜ਼ਮ ਵੀ ਸੀ, ਚਲੋ ਅਸੀਂ ਤੁਹਾਨੂੰ ਸ਼ਾਮ ਤੱਕ ਲੱਭ ਛੱਡਦੇ ਨਹੀਂ ਜਿੰਨੇ ਵੀ ਇਹ ਕੰਮ ਕੀਤਾ।
ਤੁਸੀਂ ਤੇ ਕਿੰਨੇ ਵਜੇ ਦੇ ਖੜੇ ਹੋ ਰਹੇ ਗੱਡੀ 'ਚ?
ਅਸੀਂ ਰਾਤ ਦੀ ਖੜ੍ਹੇ ਹਾਂ ਜੀ ਇੱਕ ਵਜੇ ਤੋਂ ਲੈ ਕੇ, ਸਾਰਾ ਲੱਭਿਆ ਯੂਰਾ ਨਹਿਰਾਂ ਨੂਰਾਂ ਤੇ ਵੀ ਕਿਤੇ ਸੁੱਟ ਨਾ ਦਿੱਤਾ ਹੋਵੇ, ਸਾਨੂੰ ਕਿਤੇ ਨਹੀਂ ਲੱਭਾ।
ਮਤਲਬ ਇਹ ਵੀ ਡਰ ਆ ਤੁਹਾਨੂੰ ਕਿ ਬਈ ਕਿਤੇ ਭਾਖੜਾ ਨੇੜੇ ਆ ਨਾ?
ਹਾਂ ਹਾਂਜੀ ਹਾਂਜੀ, ਵੀ ਕਿਤੇ ਕੁਝ ਵਾਰਦਾਤ ਕਰਕੇ ਆਏ ਹੋ ਨਾ ਸੁੱਟਤਾ ਹੋਵੇ।
ਤੁਹਾਡੇ ਨਾਲ ਕਿਸ ਤਰ੍ਹਾਂ ਦਾ ਸੀਗਾ ਸਹਿਚਾਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ। ਮੈਂ ਸਾਡਾ ਭਾਂਜਾ ਜੀ, ਬ- ਬੱਚਿਆਂ ਨੂੰ ਪਾਲਿਆ।
ਬਈ ਫਿਰ ਦੱਸਿਆ ਕੁਝ ਪੁਲਿਸ ਮੁਲਾਜ਼ਮਾਂ ਨੇ ਕੁਝ ਕੋਈ ਕੇਸ ਕੂਸ ਹੋਇਆ ਹੋਵੇ?
ਬਈ ਉਹ ਤਾਂ ਆਪਣੀ ਨਹੀਂ, ਉਹ ਤਾਂ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਨੇ ਵੀਰੇ, ਜਿੰਨਾ ਉਹਨਾਂ ਤੋਂ ਹੁੰਦਾ ਉਹ ਉਨਾ ਕਰ ਰਹੇ ਨੇ। ਪਰ ਬਹੁਤ ਯਾਰ ਗਲਤ ਗੱਲ ਆ ਵੀ ਦੇਖੋ ਇਨਸਾਨੀਅਤ ਜਮੀ ਮਰੀ ਪਈ ਹੈ ਵੀ ਇੱਕ ਮੁਲਾਜ਼ਮ ਬੰਦਾ ਹੋ ਕੇ ਤੁਸੀਂ ਉਹਤੇ ਤੁਸੀਂ ਇੱਦਾਂ ਦਾ ਉਹ ਕਰ ਰਹੇ ਹੋ। ਚਲੋ ਐਕਸ ਵਾਈ ਜ਼ੈਡ ਕੋਈ ਵੀ ਸੀ ਯਾਰ, ਕਿਵੇਂ ਦੇ ਬੰਦੇ ਸੀ।
ਯਾਰ ਇੱਥੇ ਪਬਲਿਕ ਦਾ ਕੀ ਹੈ? ਪਬਲਿਕ ਦਾ ਕੋਈ ਨਹੀਂ ਹੈਗਾ ਇੱਥੇ ਹੁਣ। ਇਹ ਮੁਲਾਜ਼ਮ ਨਹੀਂ ਸੇਫ ਹੈਗੇ ਇੱਥੇ, ਸ਼ਰੇਆਮ ਧੱਕਾ ਹੋਣ ਡਿਆ।
ਕੋਈ ਨਹੀਂ ਸੇਫ ਹੈਗਾ ਯਾਰ।
ਹਮ, ਤੁਹਾਡੇ ਕੀ ਲੱਗਦੇ ਸੀਗੇ?
ਆਹ ਮੇਰੇ ਭੂਆ ਦਾ ਲੜਕਾ ਹੈ।
ਬੂਆ। ਮਤਲਬ ਇਕੱਠੇ ਹੀ ਰਹੇ ਹੋ ਫਿਰ ਤਾਂ ਬਚਪਨ ਤੋਂ, ਹਨਾ?
ਆਹ ਖੇਡਦੇ ਰਹੇ ਇਕੱਠੇ, ਵਧੀਆ ਸਕੂਲ ਹੈ ਯਾਰ।
ਹੂੰ।
ਮੰਦਰ ਸਾਹਿਬ ਮਹੀਨੇ ਡੇਢ ਬਾਅਦ ਫਿਰ ਮੰਦਰ ਸਾਹਿਬ ਚਾਹੀਦਾ ਏ।
ਬਿਲਕੁਲ, ਤੁਸੀਂ ਇਹ ਪਰਿਵਾਰ ਦੀ ਤਸਵੀਰ ਦੇਖ ਰਹੇ ਹੋ ਕਿ ਭਾਵੁਕ ਹੋ ਰਹੇ ਨੇ, ਕਿਉਂਕਿ ਇਹਨਾਂ ਦਾ ਬੱਚਾ ਹੀ ਸੀਗਾ ਜਿਹੜਾ ਲਾਪਤਾ ਹੋਇਆ। ਗੱਡੀ ਦੇ ਵਿੱਚੋਂ ਖੂਨ ਦੇ ਨਿਸ਼ਾਨ ਮਿਲੇ ਨੇ। ਜਿਸ ਜਗ੍ਹਾ ਤੋਂ ਗੱਡੀ ਮਿਲੀ ਹੈ, ਉਸ ਜਗ੍ਹਾ ਦੀ ਤਸਵੀਰ ਦਿਖਾ ਦਿੰਦੇ ਆ ਕਿ ਇਹ ਦਰਖਤ ਦੇ ਨਜ਼ਦੀਕ ਤੁਸੀਂ ਦੇਖੋਗੇ ਕਿ ਇਹ ਮੇਨ ਹਾਈਵੇ ਹੈ। ਇਸ ਜਗ੍ਹਾ ਦੇ ਉੱਪਰ ਇਹ ਗੱਡੀ ਮਿਲੀ ਸੀ ਕਿ ਕੀਆ ਗੱਡੀ ਸੀਗੀ ਕਾਲੇ ਰੰਗ ਦੀ, ਜਿਹੜੀ ਉਰੋਂ ਦੀ ਮਿਲੀ ਹੈ। ਫੋਰੈਂਸਿਕ ਦੀ ਟੀਮ, ਪੁਲਿਸ ਮੁਲਾਜ਼ਮ ਜਿਹੜੇ ਨੇ ਆਪਣੀ ਟੀਮ ਦੇ ਨਾਲ ਉਰੇ ਪਹੁੰਚੇ ਸੀਗੇ। ਗੱਡੀ ਦੇ ਵਿੱਚੋਂ ਜਿਹੜੇ ਸੈਂਪਲ ਨੇ, ਉਹ ਖੂਨ ਜਿਹੜਾ ਸੀਗਾ ਲੱਗਿਆ ਹੋਇਆ ਗੱਡੀ ਦੇ ਵਿੱਚ, ਉਹਦੇ ਸੈਂਪਲ ਲਏ ਗਏ ਨੇ। ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਮੁਲਾਜ਼ਮਾਂ ਨੇ ਇਹ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਹਾਡੇ ਪੁੱਤ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇਗਾ। ਉਹ ਤੁਹਾਡਾ ਪੁੱਤ ਨਹੀਂ ਬਲਕਿ ਸਾਡਾ ਪਰਿਵਾਰਕ ਮੈਂਬਰ ਵੀ ਹੈ, ਕਿਉਂਕਿ ਉਹ ਪੁਲਿਸ ਦੇ ਵਿੱਚ ਤੈਨਾਤ ਸੀਗਾ। SSP ਮੋਹਾਲੀ ਸੰਦੀਪ ਗਰਗ ਦੇ ਨਾਲ ਜਿਹੜੇ ਉਹ ਗਨਮੈਨ ਸੀਗੇ ਸਤਿੰਦਰ ਸਿੰਘ ਕਾਂਸਟੇਬਲ, ਜਿਨ੍ਹਾਂ ਦੀ ਉਮਰ ਮਹਿਜ ਤੀਹ ਤੋਂ ਬੱਤੀ ਸਾਲ ਦੀ ਦੱਸੀ ਜਾ ਰਹੀ ਹੈ। ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਅਤੇ ਨਾਲ ਇੱਕ ਤਿੰਨ ਸਾਲ ਦਾ ਬੇਟਾ ਹੈ। ਪਰਿਵਾਰ ਵਧੀਆ ਖੁਸ਼ੀ ਤੇ ਚੱਲ ਰਿਹਾ ਸੀਗਾ, ਲੇਕਿਨ ਐਨ ਮੌਕੇ ਤੇ ਜਿਹੜੀ ਇਹ ਘਟਨਾ ਜਿਹੜੀ ਹੈ ਵਾਪਰੀ ਹੈ।
ਹਾਂਜੀ, ਇੱਕ ਅਨ- ਗੱਡੀ ਮਿਲੀ ਹੈਗੀ ਹੈ ਲਵਾਰ ਕਲਾਂ।
ਇਹ ਵੀ ਹਾਂ, ਸਾਡੇ ਕੋਲ ਇਨਫੋਰਮੇਸ਼ਨ ਗਈ ਸੀ ਇੰਚਾਰਜ ਸਾਹਿਬ ਕੋਲ। ਉਹ ਫਿਰ ਅਸੀਂ ਹੁਣ ਮੈਂ ਗੱਡੀ ਉਹ ਫੋਰੈਂਸਿਕ ਟੀਮ ਵਾਲੇ।